ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੋੜਾਂਗੇ ਚਿੱਬੜ। ਚਿੱਬੜ ਪੂਰੀ ਤਰ੍ਹਾਂ ਪੱਕ ਗਏ ਨੇ ਤੇ ਬੀਬੀ ਕਹਿੰਦੀ ਮੈਨੂੰ ਚਟਨੀ ਬਣਾ ਕੇ ਦੇ, ਇਸ ਕਰਕੇ ਯੈਲੋ ਕਲਰ ਹੋ ਗਿਆ ਪੂਰਾ, ਇਹ ਪੱਕ ਕੇ ਤਿਆਰ ਹੋ ਗਏ ਨੇ, ਬਹੁਤ ਹੀ ਸਵਾਦ। ਨਾਲੇ ਆਪਾਂ ਤੋੜਿਆ ਪੁਦੀਨਾ, ਪੁਦੀਨੇ ਚ ਪਾਉਣੇ ਆ ਚਿੱਬੜ, ਪੂਰੀ ਤਰ੍ਹਾਂ ਰੈਡੀ ਹੋ ਗਏ ਨੇ ਹੁਣ। ਕਹਿੰਦੀ ਨਹੀਂ ਤਾਂ ਇਹ ਕਾਟੋਆਂ ਨੇ ਖਾ ਜਾਣੇ, ਇਸ ਕਰਕੇ ਤੋੜ ਲਾ। ਆ ਦੇਖੋ, ਆਪਦੇ ਆਪ ਹੀ ਡਿੱਗ ਪਿਆ ਮਾੜਾ ਜਿਹਾ ਹੱਥ ਲਾਏ ਤੇ। ਚਾਰ ਨੇ ਰੱਖੇ ਬਸ, ਉਹ ਬਾਅਦ ਚ ਆਹ ਬਾਅਦ ਚ ਤੋੜਾਂਗੇ। ਦੇਖੋ ਜੀ, ਬਹੁਤ ਤਿਆਰ ਹੋ ਚੁੱਕੇ, ਸਵਾਦ ਸਵਾਦ ਚਿੱਬੜ। ਤੁਸੀਂ ਵੀ ਬੀਜੋ ਚਿੱਬੜ, ਪੇਟ ਦੇ ਲਈ ਬਹੁਤ ਵਧੀਆ ਹੁੰਦੇ ਨੇ, ਮਿਹਦੇ ਲਈ ਚਿੱਬੜਾਂ ਦੀ ਚਟਨੀ। ਪਿੰਡਾਂ ਦੇ ਵਿੱਚ ਲੋਕ ਇਹਨਾਂ ਦੀ ਚਟਨੀ ਬਣਾਉਂਦੇ ਨੇ, ਬਹੁਤ ਸਵਾਦ ਬਣਦੀ ਹੈ ਚਿੱਬੜਾਂ ਦੀ ਚਟਨੀ। ਹਾਂਜੀ, ਪੂਰੇ ਤਿਆਰ ਆ ਤੇ ਆਪਾਂ ਅੱਜ ਬੀਬੀ ਦੀ ਇੱਛਾ ਪੂਰੀ ਕਰਨ ਜਾ ਰਹੇ ਹਾਂ ਜੀ। Thank you. ਤੁਸੀਂ ਵੀ ਬੀਜੋ ਜੀ।